ਤੀ ਤਿੰਨ 24 ਨੂੰ ਵੀ ਤੁਹਾਨੂੰ ਇਹੋ ਕਿਹਾ ਸੀ ਮੈਂ ਕਿ ਜਿੰਨੀ ਦੇਰ ਤੱਕ ਮੇਰੇ ਨੇਤਾ ਜੀ ਅਰਵਿੰਦ ਕੇਜਰੀਵਾਲ ਦੀ ਜਮਾਨਤ ਨਹੀਂ ਹੁੰਦੀ ਮੈਂ ਜੁੱਤੀ ਨਹੀਂ ਪਾਉਂਗਾ ਤੇ ਮੈਂ ਸ਼੍ਰੀ ਅਚਲੇਸ਼ਵਰ ਧਾਮ ਤੇ ਕਸਮ ਵੀ ਖਾਦੀ ਸੀ ਕਿ ਜਿੰਨੀ ਦੇਰ ਤੱਕ ਅਰਵਿੰਦ ਕੇਜਰੀਓ ਬਾਹਰ ਨਹੀਂ ਹੁੰਦੇ ਮੈਂ ਜੁੱਤੀ ਨਹੀਂ ਪਾਵਾਂਗਾ ਫਿਰ ਮੈਂ ਹਮਨ ਵੀ ਕਰਵਾਇਆ ਸੀ ਤੇ ਮੈਂ ਉਦੋਂ ਵੀ ਕਿਹਾ ਸੀ ਵੀ 40 ਦਿਨ ਦੇ ਵਿੱਚ ਵਿੱਚ ਇੱਥੇ ਅਚਲੇਸ਼ਵਰ ਧਾਮ ਤੇ ਬੋਲੇ ਸ਼ੰਕਰ ਦੇ ਜੋ ਵੀ ਅਰਦਾਸ ਕਰਦਾ ਵਾ ਤੇ ਗੁਰਨਾਨ ਸਾਹਿਬ ਗੋਦਰਾ ਸਾਹਿਬ ਜੋ ਅਰਦਾਸ ਕਰਦਾ ਉਹ 40 ਦਿਨ ਦੇ ਵਿੱਚ ਉਹਦੀ ਮਨੋ ਕਾਮਨਾ ਪੂਰੀ ਹੋ ਜਾਂਦੀ ਹੈ ਤੇ ਮੇਰੀ ਅੱਜ ਪੂਰੇ 40 ਦਿਨ ਹੋਏ ਨੇ ਤੇ ਮਨੋ ਕਾਮਨਾ ਮੇਰੀ ਪੂਰੀ ਹੋ ਗਈ ਆ ਤੇ ਹੁਣ ਮੈਂ ਜਦੋਂ ਅਰਵਿੰਦ ਕੇਜਰੀਵਾਦ ਜੀ ਮੈਨੂੰ ਫੋਨ ਕਰਨਗੇ ਤੇ ਜਾ ਕੇ ਤੇ ਪੰਜਾਬ ਦੌਰੇ ਤੇ ਆਉਣਗੇ ਜਾਂ ਪਟਿਆਲੇ ਆਉਣਗੇ ਮੈਂ ਉਦੋਂ ਚੱਪਲ ਪਾਉਣੀ ਆ ਉਸ ਵਾਰ ਮੈਂ ਚੱਪਲ ਨਹੀਂ ਪਾਉਣੀ ਆਗੀ ਲੇਕਿਨ ਪ੍ਰੰਤ ਤੇ ਤੁਹਾਡਾ ਪੂਰਾ ਹੋ ਗਿਆ ਉਹ ਕੇਜੀ ਦਾ ਸਾਡੇ ਜੀ ਤੁਸੀਂ ਬਾਤ ਸਕਦੇ ਹੋ ਆਪ ਜੀ ਨਹੀਂ ਮੈਂ ਜੁੱਤੀ ਆਪ ਨਹੀਂ ਪਾਉਣੀ ਆਗੀ ਜੋ ਤੁਸੀਂ ਉਹ ਲੋਕ ਹੀ ਪੋਣੀ ਹੈ ਮਤਲਬ ਉਹਨਾਂ ਦੀ ਹਾਜ਼ਰੀ ਸੀ ਹਾਂ ਜੀ ਮੈਂ ਉਦੋਂ ਅਚਲ ਸਾਹਿਬ ਨੇ ਇਹੋ ਗੱਲ ਕੀਤੀ ਸੀ ਕਿ ਮੈਂ ਉਹਨਾਂ ਦੀ ਹਾਜ਼ਰੀ ਚ ਚੱਪਲ ਪੋਣੀ ਹੈ ਜੀ ਸਾਹਿਬ ਫਿਰ ਕੈਂਪੇਨ ਕਰਨੀ ਗਰਮੀ ਦਾ ਦਿਨ ਗਰਮੀ ਦੇ ਮੌਸਮ ਦੇ ਵਿੱਚ ਤੁਸੀਂ ਕੈਂਪੇਨ ਅਜੇ ਵੀ ਜਾਰੀ ਰੱਖੀ ਹੋਈ ਹੈ ਹਾਂ ਮੈਂ ਜਾਰੀ ਕੀਤੀ ਮੈਂ ਨੋ ਹਲਕੇ ਦੇ ਕੰਮ ਕਰਦਾ ਪਿਆ ਨੋ ਹਲਕੇ ਦੇ ਮੈਂ ਪਿੰਡਾਂ ਚ ਸ਼ਹਿਰਾਂ ਚ ਕਸਬਿਆਂ ਚ ਹਰਥਾਂ ਮੇਂ ਜਾ ਰਿਹਾ ਤੇ ਨਗੇ ਪੈਰੀ ਜਾ ਰਿਹਾ ਅੱਜ ਵੈਸੇ ਕਿ ਅਰਵਿੰਦ ਕੇਜਰੀਵਾਲ ਜਦੋਂ ਦੇਹਾ ਹੁੰਦੇ ਆ ਇੱਕ ਆਮ ਆਦਮੀ ਪਾਰਟੀ ਦੇ ਵਰਕਰ ਵੀ ਹੋ ਨੇਤਾ ਵੀ ਹੋ ਕਿੱਦਾਂ ਸੋਚਦੇ ਹੋ ਅੱਜ ਜਦੋਂ 2 ਵਜੇ ਤੋਂ ਬਾਅਦ ਸਾਨੂੰ ਲੱਗਾ ਪਤਾ ਮੈਂ ਉਦੋਂ ਸ੍ਰੀ ਅਚਲਿਕਾ ਸ਼ਰਧਾਮ ਸੀ ਅੱਜ ਉੱਥੇ ਮੰਦਰ ਵਿੱਚ ਹੀ ਇੱਕ ਮਠਾਈ ਦੀ ਦੁਕਾਨ ਖੋਲੀ ਆ ਤੇ ਉਹਦਾ ਉਦਘਾਟਨ ਸੀ ਤੇ ਮੈਂ ਉਦੋਂ ਸਵੇਰ ਦੇ ਅੰਬਿਆਰ ਤੇ ਮੇਰੇ ਵਲੰਟੀਅਰ ਮੇਰੇ ਦੋਸਤ ਸਾਰੇ ਉੱਥੇ ਸੀ ਆਪਾਂ ਤੇ ਜਦੋਂ ਸਾਨੂੰ 2 ਵਜੇ ਲੱਗਾ ਪਤਾ ਪੀਰ ਦੀ ਜਮਾਨਤ ਹੋ ਗਈ ਆ ਉਸ ਵਕਤ ਖੁਸ਼ੀ ਦੀ ਲਹਿਰ ਬਣ ਗਈ ਤੇ ਢੋਲ ਵਾਲੇ ਵੀ ਆ ਗਏ ਗੱਡੂ ਵੇਰਾ ਵਗੈਰਾ ਪਸਾਰਾ ਬਤਾਇਆ ਤੇ ਮੇਰੇ ਦਫਤਰ ਆਣ ਕੇ ਬਹੁਤ ਰੌਣਕ ਹੋ ਗਈ ਤੇ ਫਿਰ ਅਚਨ ਸਵੇਰ ਧਾਮ ਤੋਂ ਫੇਰ ਮੈਂ ਦੁਬਾਰਾ ਆਪਣੇ ਦਫਤਰ ਆਇਆ ਤੇ ਦਫਤਰ ਤੋਂ ਫੇਰ ਮੈਂ ਦੁਬਾਰਾ ਅਚਨ ਅਸ਼ਧਾਮ ਗਿਆ ਲੱਗਦਾ ਹੈ ਕਿ ਮਨ ਹਾਂ ਬਿਲਕੁਲ 40 ਦਿਨ ਦੇ ਵਿੱਚ ਵਿੱਚ ਹੀ ਮੈਂ ਕਿਹਾ ਸੀ ਕਿ 40 ਦਿਨ ਦੇ ਵਿੱਚ ਵਿੱਚ ਹੀ ਇਸ ਧਰਮ ਸਥਾਨ ਤੇ ਆਣ ਕੇ ਜੋ ਵੀ ਆਪਣੀ ਮਨੋ ਕਾਮਨਾ ਮੰਗਦਾ ਵਾ ਉਹ ਪੂਰੀ ਹੁੰਦੀ ਹੈ ਵੇਖੋ ਜੀ ਅੱਜ ਦਾ ਦਿਨ ਇੱਕ ਬੜਾ ਮਹੱਤਵਪੂਰਨ ਦਿਨ ਹੈ ਪੂਰੀ ਸਮੂਚੀ ਆਮ ਆਦਮੀ ਪਾਰਟੀ ਵਾਸਤੇ ਸਮੂੱਚੇ ਵਲੰਟੀਅਰ ਵਾਸਤੇ ਸਮੂੱਚੀ ਲੀਡਰਸ਼ਿਪ ਵਾਸਤੇ ਕਿਉਂਕਿ ਅੱਜ ਸੱਚਾਈ ਦੀ ਜਿੱਤ ਹੋਈ ਹੈ ਜਿਹੜੇ ਤਾਕਤ ਦਾ ਨਾਜਾਇਜ਼ ਫਾਇਦਾ ਚੁੱਕ ਕੇ ਇੱਕ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਅੱਜ ਸੁਪਰੀਮ ਕੋਰਟ ਵੱਲੋਂ ਜਿਹੜੀ ਆ ਜਮਾਨਤ ਦੇ ਕੇ ਸੁਪਰੀਮ ਕੋਰਟ ਨੇ ਇਹ ਦੱਸਤਾ ਹੈ ਕਿ ਇਨਸਾਫ ਜਿਹੜਾ ਵਾ ਹਿੰਦੁਸਤਾਨ 'ਚ ਜਿੰਦਾ ਅੱਜ ਸ਼ਰਤਾਂ ਤੇ ਜਮਾਨਤ ਮਿਲੀ ਹੈ ਆਉਣ ਵਾਲੇ ਸਮੇਂ 'ਚ ਜਦੋਂ ਇਸ ਕੇਸ 'ਚ ਲੱਭਿਆ ਕੋਈ ਨਾ ਤੇ ਕੇਜਰੀਵਾਲ ਸਾਹਿਬ ਨੂੰ ਜਿਹੜਾ ਬਾਜਤ ਬਰੀ ਵੀ ਕੀਤਾ ਜਾਏਗਾ ਇਸ ਖਾਰਜ ਹੋਏਗਾ ਇਲੈਕਸ਼ਨ ਕੈਂਪੇਨ ਵੀ ਮਤਲਬ ਬਿਲਕੁਲ ਬੂਮ ਫੜੇਗੇ ਜੀ ਬੇਸਿਕਲੀ ਵਿਰੋਧੀਆਂ ਦਾ ਮੇਨ ਮਕਸਦ ਉਹਨਾਂ ਨੂੰ ਅੰਦਰ ਕਰਨਾ ਇਹੋ ਹੀ ਸੀ ਕਿ ਕਿਸੇ ਤਰੀਕੇ ਕੰਪੇਨਿੰਗ ਜਿਹੜੀ ਆ ਉਹ ਦੱਬੀ ਜਾਏ ਪਰ ਇਹਦਾ ਰਿਜ਼ਲਟ ਜਿਹੜਾ ਉਲਟਾ ਹੋ ਕੇ ਮਿਲੇਗਾ ਕਿ ਉਹਨਾਂ ਜ਼ਿਆਦਾ ਹੀ ਬੂਮ ਮਿਲੇਗਾ ਜਦੋਂ ਅਸੀਂ ਕਿਸੇ ਚੀਜ਼ ਨੂੰ ਲੁਕਾਉਣ ਦੀ ਕੋਸ਼ਿਸ਼ ਕਰਨੇ ਆ ਤੇ ਉਹ ਵੱਧ ਚੜ ਕੇ ਸਾਹਮਣੇ ਆਂਦੀ ਹੈ ਤੇ ਉਹਨੂੰ ਵੱਧ ਚੜ ਕੇ ਜਿਹੜੀ ਆਮ ਆਦਮੀ ਪਾਰਟੀ ਦੀ ਕੰਪੇਨਿੰਗ ਆ ਉਹਨੂੰ ਹੋਰ ਬਲ ਜਿਹੜਾ ਵਾ ਮਿਲੇਗਾ